screentime ਤਾਂ ਆਪਾਂ ਰੋਕ ਰਹੇ ਹਾਂ ਬੱਚਿਆਂ ਨੂੰ, ਪਰ ਅੱਜ ਕੱਲ੍ਹ ਬੱਚੇ ਐਡੇ ਸਿਆਣੇ ਹੋ ਗਏ ਆ, ਉਹ ਕੋਰਟ ਚਲੇ ਜਾਂਦੇ ਆ ਤੇ ਉਹ ਕਹਿੰਦੇ ਵੀ ਸਾਡੇ ਮਾਪੇ ਸਾਨੂੰ ਰੋਕਦੇ ਕਿਵੇਂ ਆ।
ਅੱਛਾ ਜੀ। ਨਹੀਂ ਨਹੀਂ, ਹੋਇਆ ਹੈ ਬਿਲਕੁਲ, ਤੁਹਾਡੀ ਗੱਲ ਠੀਕ ਆ।
ਹਾਂ, ਇਹ ਹੋਇਆ ਕਿੱਥੇ ਹੈ ਇਹ ਵੀ ਦੱਸ ਦਿਓ ਹੁਣ ਸਾਨੂੰ।
ਹਾਂਜੀ ਹਾਂਜੀ, ਮੈਂ ਉਹ ਵੀ ਦੱਸ ਦੇਣਾ ਤੁਹਾਨੂੰ, ਹੋਇਆ ਬਹੁਤ ਥਾਵਾਂ ਤੇ ਹੋਇਆ ਇਦਾਂ ਦਾ ਕੰਮ ਕਿ ਬੱਚੇ ਜਿਹੜੇ ਆ ਉਹ ਅੱਜ ਕੱਲ੍ਹ ਬਈ ਬੱਚੇ ਜਿਹੜੇ ਆ ਤੁਹਾਨੂੰ ਪਤਾ ਹੀ ਆ, ਆਂਦੇ ਹੁੰਦੇ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ।
ਜੀ। ਹੂੰ ਹੂੰ।
ਇੱਥੇ ਤੇ ਕਹਿ ਲਓ ਕਿ ਸੂਲ ਨਹੀਂ, ਤੇ ਜੰਮਦੇ ਕੈਪਸੂਲ ਬਣੇ ਪਏ ਨੇ ਕਿ ਬਈ ਸਿੱਧਾ ਵੱਜਦੇ ਆ ਹਿੱਕ ਦੇ ਵਿੱਚ।
ਜੀ। ਹੂੰ।
ਮਿੱਤਰਾਂ ਦੀ ਚੜ੍ਹਤ ਤੋਂ ਮੱਚੇ ਕਾਲਜਾ ਤੇ ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ, ਇਹ ਤੇਜ਼ਾਬ ਤਜੂਬ ਹਟਾ ਦਿੰਦੇ ਨੇ।
ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ, ਸਹੀ ਗੱਲ ਹੈ। ਹੂੰ।
ਅੱਛਾ, ਇੰਦੌਰ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਹੋਇਆ ਕੰਮ, ਕਾਂਡ ਹੋਇਆ।
ਜੀ। ਹੂੰ।
ਉਹਦੇ 'ਚ ਕੀ ਆ ਕਿ ਦੋ ਬੱਚੇ, ਜਿਹਦੇ 'ਚ ਇੱਕ ਉਹਦੀ ਸਿਸਟਰ ਜਿਹੜੀ ਸੀਗੀ ਉਹ ਸੀ 20-21 ਵਰਿਆਂ ਦੀ ਤੇ ਮੁੰਡਾ ਸੀਗਾ 10 ਵਰਿਆਂ ਦਾ, ਉਹਦਾ ਭਰਾ, ਉਹਦਾ ਵੀਰ।
ਜੀ। ਹੂੰ।
ਉਹਨਾਂ ਨੇ ਦੋਵਾਂ ਨੇ ਤੇ ਜਾ ਕੇ ਮੁਕੱਦਮਾ ਦਰਜ ਕਰਾ ਦਿੱਤਾ।
ਹੂੰ।
ਉਹ ਕਹਿੰਦੇ ਕਿ ਸਾਡੇ ਮਾਂ ਪਿਓ ਨੂੰ ਪਤਾ ਨਹੀਂ ਕੀ ਸ਼ਦਾ ਕੁੱਦਿਆ, ਉਹ ਤੇ ਨਾ ਮੋਬਾਈਲ ਵੇਖਣ ਦਿੰਦੇ ਆ, ਨਾ ਟੈਲੀਵਿਜ਼ਨ ਵੇਖਣ ਦਿੰਦੇ ਆ, ਸਾਨੂੰ ਕੁੱਟਦੇ ਆ, ਡਾਂਟਦੇ ਆ।
ਹੂੰ। ਜੀ।
ਤੇ ਪੁਲਿਸ ਨੇ ਚੱਕ ਕੇ ਉਹਨਾਂ ਤੇ ਤਾਂ ਕਰਤਾ ਮੁਕੱਦਮਾ ਦਰਜ ਦੋਵਾਂ ਜੀਆਂ ਤੇ।
ਹੂੰ। ਲਓ।
ਜਦੋਂ ਟਰਾਇਲ ਕੋਰਟ ਦੇ ਵਿੱਚ ਚਲਾਨ ਚਲਾ ਗਿਆ, ਉਹਨਾਂ ਨੇ ਜੁਵੈਨਾਈਲ ਐਕਟ ਦੇ ਵਿੱਚ ਪਰਚਾ ਕੱਟਤਾ, 323 ਲਾਤੀ, ਸ਼ਾਇਦ 294 ਲਾਤੀ, 506 ਲਾਤੀ।
ਜੀ। ਜੀ ਜੀ। ਹੂੰ। ਲਓ, ਬਿਪਤਾ ਬਣ ਗਈ ਇਹ ਤਾਂ।
ਵਕੀਲ ਨੇ ਕਿਹਾ ਕਿ ਤੁਸੀਂ ਤੇ ਮਾਰੇ ਜਾਓਗੇ, 7 ਸਾਲ ਕੈਦ ਹੈ ਤੁਹਾਨੂੰ ਇਹਦੇ 'ਚ।
ਰੋਕ ਲਓ, ਦੱਸੋ ਹੈ।
ਉਹ ਭਰਾਵੋ ਤੇ ਭੱਜੇ ਦੋਵੇਂ ਜੀ ਹਾਈ ਕੋਰਟ, ਕਹਿੰਦੇ ਸਾਨੂੰ ਤੇ ਸਾਡੇ ਜਵਾਕ ਹੀ ਰਗੜ ਗਏ।
ਜੀ।
ਭਾਈ ਉਹ ਗਏ ਜਾ ਕੇ ਹਾਈ ਕੋਰਟ ਨੇ ਆਖਿਆ ਨਾ ਕਿ ਯਾਰ ਕਮਾਲ ਕਰਤੀ ਤੁਸੀਂ ਆ ਪੁਲਿਸ ਵਾਲਿਓ, ਉਹਨਾਂ ਨੂੰ ਬੁਲਾ ਤੇ ਲਓ।
ਹੂੰ।
ਅਸਲ ਦੇ ਵਿੱਚ ਉਹ ਜਿਹੜੇ ਮਤਲਬ ਕਿ ਮਾਂ-ਬਾਪ ਸੀ, ਉਹਨਾਂ ਦੇ ਵਿੱਚੋਂ ਜਿਹੜਾ ਪਿਤਾ ਸੀ ਬੱਚਿਆਂ ਦਾ, ਉਹਦਾ ਆਪਦੀ ਭੈਣ ਨਾਲ ਵੀ ਡਿਸਪਿਊਟ ਸੀ ਤੇ ਬੱਚੇ ਭੂਆ ਦੇ ਇਨਫਲੂਐਂਸ 'ਚ ਹੈਗੇ ਸੀ।
ਜੀ। ਅੱਛਾ। ਜੀ।
ਉਹ ਕਹਿੰਦੇ ਯਾਰ ਕਮਾਲ ਦੀ ਗੱਲ ਆ। ਉਹਨਾਂ ਨੇ ਆਪਦੀ ਪਟੀਸ਼ਨ 'ਚ ਕਿਹਾ, ਉਹਨਾਂ ਕਿਹਾ ਮਹਾਰਾਜ ਦੇਖੋ ਡਾਂਟਣਾ ਤਾਂ ਹੈ ਇਹ ਬੱਚੇ ਨੂੰ, ਡਾਂਟਣ ਦਾ ਜਾਂ ਵਰਜਣ ਦਾ ਕੋਈ ਭਾਈ ਕੋਈ ਗੁਨਾਹ ਆ?
ਬਿਲਕੁਲ। ਜੀ, ਅਧਿਕਾਰ ਤਾਂ ਹੈ ਹੀ ਬਿਲਕੁਲ।
ਕਮਾਲ ਹੋ ਗਈ ਆ, ਭਾਰਤ ਦੇ ਵਿੱਚ ਵੀ ਨਹੀਂ ਅਜਿਹਾ। ਤਾਂ ਉਹ ਤਾਂ ਬਾਈ ਉੱਥੇ ਉਹਨਾਂ ਨੇ ਟਰਾਇਲ ਕੋਰਟ ਤੇ ਲਾਈ ਰੋਕ ਕੇ, ਟਰਾਇਲ ਰੋਕੋ ਭਾਈ, ਇਹ ਤੇ ਮਾਮਲਾ ਹੀ ਬੜਾ ਗੰਭੀਰ ਆ, ਤੁਸੀਂ ਤੇ ਇਹਨਾਂ ਨੂੰ ਰਗੜ ਦੇਣਾ ਆ।
ਜੀ। ਹੂੰ ਹੂੰ। ਜੀ।
ਸੋ ਇਹ ਚੀਜ਼ ਜਿਹੜੀ ਆ ਇੰਦੌਰ ਦੇ ਵਿੱਚ ਵਾਪਰ ਚੁੱਕੀ ਆ ਕਿ ਉਹ ਭੈਣ ਭਰਾ ਚੁੱਕ ਕੇ ਨਾ ਸਿਰਫ ਥਾਣੇ ਗਏ, ਉਹਨਾਂ ਨੇ ਤੇ ਆਪਦੇ ਮਾਪਿਆਂ ਨੂੰ ਟੰਗਤਾ ਸੀਗਾ। ਇਸ ਤਰ੍ਹਾਂ ਹੋ ਰਿਹਾ ਹੈ ਬਿਲਕੁਲ
ਹੂੰ। ਸੋ ਭਾਈ ਹੁਣ ਰੋਕਾ ਰੋਕੀ ਵੀ ਸੋਚ ਸਮਝ ਕੇ ਕਰਨੀ ਪਿਆ ਕਰਨੀ ਕਿ ਨਹੀਂ?
ਜੀ। ਹਾਂ ਜੀ, ਹਾਂ ਜੀ, ਇਹ ਤੇ ਹੈ, ਪਰ ਕੀ ਗੱਲ ਆ, ਕਹਿਣਾ ਤੇ ਹੈ ਹੀ ਆ, ਕਹਿਣਾ ਤੇ ਹੈ, ਵਰਜਣਾ ਹੀ ਆ, ਹੁਣ ਕੀ ਆ।
ਜੀ। ਪਰ ਫਿਰ ਇਹ ਵੀ ਸੋਚਦਾ ਬੰਦਾ ਵੀ ਮੁੜ ਕੇ ਕੋਰਟ ਕਚਹਿਰੀਆਂ ਦੇ ਚੱਕਰ ਕੱਟਣ ਨਾਲੋਂ ਵੀ ਕੀ ਕਰੇ ਹੁਣ ਦੱਸੋ।
ਤੇ ਫਿਰ ਹੁਣ ਕੀ ਕਰੀਏ, ਹੁਣ ਇਹਨਾਂ ਨੂੰ ਬਲੂ ਫਿਲਮਾਂ ਲਾ ਕੇ ਦੇ ਦਈਏ ਕਿ ਵੇਖੀ ਚਲੋ?
ਹੂੰ। ਤੇ ਉਹ ਮਿੰਟੂ ਜੀ ਰੋਕਦੇ ਵੀ ਤਾਂ ਹੀ ਹੈ ਨਾ, ਪੇਰੈਂਟਸ ਵੀ ਤਾਂ ਹੀ ਰੋਕਦੇ ਵੀ ਭਾਈ ਸਹੀ ਚੀਜ਼ ਦੇਖਣ ਤੋਂ ਤਾਂ ਰੋਕਦੇ ਵੀ ਨਹੀਂ।
ਉਹੀ ਤੇ ਗੱਲ ਆ ਕਿ ਉਹ ਕੰਟੈਂਟ, ਉਹੀ ਤੇ ਚੱਕਰ ਆ ਕਿ ਉੱਥੇ ਕੋਈ ਗਲਤ ਗੱਲ ਵੇਖਣਗੇ ਕੱਲ ਨੂੰ ਕੋਰਟ ਵਾਲਿਆਂ ਨੇ ਫੇਰ ਖਿੱਚ ਲੈਣਾ ਕਿ ਤੁਹਾਨੂੰ ਅਕਲ ਨਹੀਂ ਹੈਗੀ, ਤੁਸੀਂ ਬੱਚਿਆਂ ਨੂੰ ਰੋਕਿਆ ਨਹੀਂ।
ਜੀ। ਜੀ। ਹੂੰ, ਬਿਲਕੁਲ।
ਠੀਕ ਹੈ ਨਾ ਜੀ? ਫਿਰ ਉਹ ਸਾਡੇ ਪਾਲਣ ਲਾਲਣ ਦੇ ਵਿੱਚ ਹੀ ਨੁਕਸ ਕੱਢਣਗੇ।
ਜੀ
ਹੁਣ ਕੀ ਕਰੀਏ, ਬੜਾ ਫਸੇ ਆ।
ਜੀ ਜੀ ਬਿਲਕੁਲ ਜੀ। ਕੁਲਵੰਤ ਜੀ ਕਹਿ ਰਹੇ ਨੇ ਕਿ ਪਹਿਲਾਂ ਬੱਚੇ ਮਨੋਰੰਜਨ ਵਾਸਤੇ ਖੇਡਾਂ ਖੇਡਦੇ ਹੁੰਦੇ ਸੀ, ਹੁਣ ਤਾਂ ਫਿਰ ਮਨੋਰੰਜਨ ਦਾ ਸਾਧਨ ਬਸ ਫੋਨ ਹੀ ਰਹਿ ਗਿਆ। ਆ ਵੀ ਸੀ ਵੀ ਹੈ ਜੀ, ਇਹਨਾਂ ਦਾ ਕੰਟਰੀਬਿਊਸ਼ਨ ਆਇਆ, ਸ਼ੁਕਰੀਆ ਜੀ। ਯੋਧੇ ਪੰਜਾਬ ਦੇ ਕਹਿ ਰਹੇ ਨੇ ਕਿ ਪਾਰਲੀਮੈਂਟ 'ਚ ਕੋਈ ਮਸਲਾ ਵੀ ਹੱਲ ਹੁੰਦਾ ਹੈ ਕਿ ਬਸ ਗੱਲਾਂ ਹੀ ਹੁੰਦੀਆਂ ਨੇ? ਉਹ ਜੀ ਗੱਲਾਂ ਹੀ ਜ਼ਿਆਦਾ ਹੁੰਦੀਆਂ ਨੇ ਤੇ ਫਿਰ ਮਸਲੇ ਵੀ ਹੌਲੀ ਹੌਲੀ ਬਾਅਦ 'ਚ ਹੱਲ ਹੁੰਦੇ ਆ ਥੋੜ੍ਹੇ ਥੋੜ੍ਹੇ ਕਰਕੇ, ਪਰ ਜ਼ਿਆਦਾਤਰ ਗੱਲਾਂ ਹੁੰਦੀਆਂ ਨੇ। ਮਿੰਟੂ ਜੀ, ਆਪਣੇ ਕੋਲੇ ਸ਼ਾਇਦ
ਜੀ ਜੀ, ਇਹ ਇੱਕ ਨਾ ਮੈਨੂੰ ਯਾਦ ਕਰਾ ਰਹੇ ਨੇ, ਕੋਈ ਹੈਗੇ ਫਲੱਬ ਡੱਬ ਓਰੀਜਨਲ, ਇੱਕ ਤੇ ਨਾਂ ਬੜੇ, ਪਤਾ ਨਹੀਂ ਇਹਨਾਂ ਦਾ ਮਤਲਬ ਕੀ ਨਿਕਲਦਾ, ਹੁਣ ਸਮਝ ਨਹੀਂ ਆਉਂਦੀ। ਇਹ ਕਹਿੰਦੇ ਆ ਕਿ ਮੈਂ ਤੁਹਾਨੂੰ 2002 ਚ ਕਿਤੇ ਮਿਲਿਆ ਸੀਗਾ, ਸਾਡੇ ਇੱਕ ਮਿੱਤਰ ਸੋਨੂ ਜੀ ਹੈ ਤੇ ਉਹਨਾਂ ਦੇ ਨਾਲ, ਤੇ ਕਹਿੰਦੇ ਉਹ ਟਾਈਮ ਵੱਖਰਾ ਸੀ, ਇਹ ਟਾਈਮ ਵੱਖਰਾ।
ਜੀ
ਨਹੀਂ, ਟਾਈਮ ਤੇ ਉਹੀ ਹੁੰਦਾ, ਟਾਈਮ ਅੱਜ ਵੀ ਉਹੀ ਦੁਪਹਿਰ ਦਾ ਹੀ ਆ ਜਦੋਂ ਤੁਸੀਂ ਯਾਦ ਕੀਤਾ 2002 ਨੂੰ।
ਜੀ
ਪਰ ਇਹੀ ਹੁੰਦਾ ਕਿ ਟਾਈਮ ਦੇ ਅਨੁਸਾਰ ਕੋਈ ਬੰਦਾ ਕਿਸ ਤਰ੍ਹਾਂ ਬਦਲਦਾ, ਟਾਈਮ ਉਹੀ ਰਹਿੰਦਾ, ਟਾਈਮ ਉਹੀ ਰਹਿੰਦਾ।
ਬਿਲਕੁਲ ਬਿਲਕੁਲ, ਬੰਦਾ ਆਪਣੇ ਟਾਈਮ ਨੂੰ ਕਿੰਨਾ ਸੋਹਣਾ ਬਣਾ ਲੈਂਦਾ, ਇਹ ਚੀਜ਼ ਮੈਟਰ ਕਰਦੀ
ਜੀ ਜੀ, ਆਹੀ ਚੀਜ਼ ਆ ਕਿ ਆਦਮੀ ਵੈਸੇ ਉਹ ਐਕਸ਼ਨਸ ਹੁੰਦੇ ਨੇ ਆਦਮੀ ਦੇ, ਫੈਸਲੇ ਹੁੰਦੇ, ਐਕਸ਼ਨਸ ਹੁੰਦੇ ਆ, ਹੋਰ ਕੁਝ ਨਹੀਂ।
ਜੀ। ਜੀ
ਚਲੋ ਕੋਈ ਨਹੀਂ, ਕਿਤੇ ਫੇਰ ਮਿਲਿਓ ਤੇ ਆਪਾਂ ਫੇਰ ਗੱਲਾਂ ਬਾਤਾਂ ਕਰਾਂਗੇ। ਪਾਰਲੀਮੈਂਟ ਵਾਲੀ ਕਿਹੜੀ ਗੱਲ ਕਰ ਰਹੇ ਸਨ?
ਜੀ, ਉਹ ਪੁੱਛ ਰਹੇ ਸੀ ਕਿ ਪਾਰਲੀਮੈਂਟ ਦੇ ਵਿੱਚ ਸਿਰਫ ਗੱਲਾਂ ਹੀ ਹੁੰਦੀਆਂ ਨੇ ਕਿ ਕੋਈ ਮੁੱਦਾ ਵੀ ਹੱਲ ਹੁੰਦਾ ਹੈ?
ਯੋਧੇ ਸਾਹਿਬ, ਗੱਲ ਇਹ ਆ ਕਿ ਆਪਣੇ ਮੈਂਬਰ ਪਾਰਲੀਮੈਂਟ ਉੱਥੇ ਜਾ ਕੇ ਹੈ ਕਿੰਨੇ ਕੁ ਆ ਵਿਚਾਰੇ, ਹੈਂ, ਰੁੜ ਕੁੜ ਕੇ ਕਹਿ ਲਓ ਕਿ ਢਾਈ ਕੋਕੜੂ ਆ, ਉਹ ਰੌਲਾ ਰੂਲਾ ਪਾ ਕੇ ਬਸ ਇੰਨਾ ਵੀ ਚਲੋ ਪੰਜਾਬ ਦੇ ਕੁਝ ਮੁੱਦੇ ਆ ਜਾਂ ਕਹਿ ਲਓ ਕਿ ਆਪਦੇ ਕੋਈ ਧਰਮ ਮਜ਼ਹਬ ਦੇ ਕੋਈ ਕੌਮ ਦੇ ਮੁੱਦੇ ਆ, ਉਹ ਉੱਥੇ ਚੁੱਕ ਆਉਂਦੇ, ਬਸ ਠੀਕ ਆ, ਇੰਨੀ ਸ਼ਾਬਾਸ਼ੀ ਆ ਕਿ ਚੁੱਕ ਦਿੰਦੇ ਆ ਉਹ।
ਜੀ। ਹੂੰ
ਨਹੀਂ ਤੇ ਕਈ ਤੇ ਮੁਹੰਮਦ ਸਦੀਕ ਵਰਗੇ ਤੇ ਉੱਥੇ ਉਹ ਸੁੱਤੇ ਹੀ ਰਹਿੰਦੇ ਸਨ। ਤੇ ਜੇ ਉਹਨਾਂ ਨੂੰ ਪੁੱਛੋ ਕਿ ਖੇਤੀ ਕਾਨੂੰਨ ਪੜ੍ਹੇ ਜੇ, ਮੇਰਾ ਤੇ ਮੋਢਾ ਲਹਿ ਗਿਆ।
ਜੀ।
ਬੰਦਾ ਪੁੱਛੇ ਮੋਢੇ ਤੇ ਅੱਖਾਂ ਲੱਗੀਆਂ, ਯਾਰ ਕਮਾਲ ਹੋ ਗਈ ਆ, ਦੱਸ।
ਪਰ ਆਦਾ ਬਾਈ ਸੱਤਾ ਭੱਟੀ ਕਹਿ ਰਹੇ ਕਮੇਡੀ ਹੁੰਦੀ ਹੈ, ਤੇ ਕਮੇਡੀ ਵਾਕਈ ਹੁੰਦੀ ਹੈ।
ਜੀ।
ਖੁਸ਼ ਸਿੱਧੂ ਜੀ ਨੇ ਕੰਟਰੀਬਿਊਸ਼ਨ ਵੀ ਕੀਤਾ, ਨਾਲੇ ਕਮੈਂਟ ਵੀ ਕੀਤਾ ਕਿ ਵਿਕਟਮ ਮੈਂਟੈਲਿਟੀ ਜਿਹੜੀ ਹੈ ਨਾ ਉਹ ਬਹੁਤ ਹੈ ਪੰਜਾਬੀਆਂ ਦੇ ਵਿੱਚ, ਇੰਟੈਲੈਕਚੁਅਲੀ ਉਹ ਨਹੀਂ ਹੈ ਜ਼ਿਆਦਾ।
ਨਹੀਂ, ਉਹ ਗੱਲ ਇਹਨਾਂ ਦੀ ਬਿਲਕੁਲ ਠੀਕ ਆ, ਹੋ ਸਕਦੀ ਆ ਕਿ ਅਸੀਂ ਆਪਣੇ ਆਪ ਨੂੰ ਜ਼ਿਆਦਾ ਹੀ ਕੁਝ ਦਿਖਾ ਰਹੇ ਹਾਂ ਕਿ ਅਸੀਂ ਪੀੜਤ ਹਰ ਇੱਕ ਗੱਲ ਤੇ।
ਜੀ। ਹੂੰ
ਐਸਾ ਨਹੀਂ ਹੈ, ਮਤਲਬ ਕਿ ਠੀਕ ਹੈ ਪੀੜਤ ਵੀ ਹੁੰਦਾ ਬੰਦਾ, ਪੀੜਤ ਵੀ ਹੁੰਦਾ।
ਜੀ
ਜੇ ਆਪਾਂ ਹੁਣ ਗੱਲ ਕੀਤੀ ਹੈ ਕਿ ਯਾਰ ਸਾਡੇ ਕੁਝ ਦਰਿਆਈ ਪਾਣੀ ਦੇ ਮਸਲੇ ਆ, ਤਾਂ ਉਹਦੇ 'ਚ ਅਸੀਂ ਪੀੜਤ ਹਾਂ, ਠੀਕ ਹੈ ਨਾ, ਤਾਂ ਅਸੀਂ ਰੌਲਾ ਪਾਵਾਂਗੇ ਵੀ ਸਾਡੇ ਨਾਲ ਧੱਕਾ ਹੋਇਆ ਯਾਰ, ਡੈਮਾਂ ਦਾ ਕੰਟਰੋਲ ਤਾਂ ਐਟਲੀਸਟ ਸਾਡੇ ਕੋਲ ਰਹਿੰਦਾ, ਠੀਕ ਹੈ ਨਾ ਜੀ।
ਜੀ। ਹੂੰ ਜੀ ਜੀ
ਬਹੁਤ ਬਹੁਤ ਮੌਕਿਆਂ ਤੇ ਜਿਹੜੀਆਂ ਚੀਜ਼ਾਂ ਗਲਤ ਹੋਈਆਂ ਨੇ ਤਾਂ ਉਹ ਗਲਤ ਕਹਿਣ 'ਚ ਕੋਈ ਹਰਜ ਨਹੀਂ, ਪਰ ਜੇ ਊਈਂ ਰੋਈ ਜਾਣਾ ਹਰ ਟਾਈਮ ਮੇਰੇ ਨਾਲ ਆਹ ਹੋ ਗਿਆ, ਉਸ ਗੱਲ ਨਾਲ ਮੈਂ ਵੀ ਸਹਿਮਤ ਹਾਂ ਕਿ ਠੀਕ ਹੈ ਕਿ ਆਪਣੇ ਆਪ ਪਹਿਲਾਂ ਤੇ ਆਪਣੇ ਆਪ ਨੂੰ ਬੜਾ ਖੱਬੀ ਖਾਨ ਕਹਾਉਣਾ, ਆ ਜਾ ਜਿੱਥੇ ਮਰਜੀ, ਤੇ ਮੁੜ ਕੇ ਜੇ ਅੱਗੋਂ ਕਿਸੇ ਨੇ ਚਾਰ ਲਾਤੀਆਂ ਤਾਂ ਕਹਿਣਾ ਯਾਰ ਮੇਰੇ ਨਾਲ ਤੇ ਧੱਕਾ ਹੀ ਕਰ ਗਏ।
ਜੀ ਜੀ। ਹੂੰ
ਤਾਂ ਫਿਰ ਇਹ ਚੀਜ਼ ਹੈਗੀ ਵੀ ਹੈ, ਕੁਝ ਲੋਕਾਂ 'ਚ ਹੈਗੀ ਵੀ ਹੈ।
ਫਿਰ ਭੱਜਣਾ ਜੀ।